ਪਾਣੀ ਦੀ ਜਿਹੜੀ ਗਲਾਸ ਕਹਿੰਦੇ ਨੇ, ਤਾਂ ਉਸ ਪਾਣੀ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਤੁਸੀਂ ਵੇਖੋ ਕਿ ਜਿਹੜਾ ਹੈ ਇੱਥੇ ਪਾਣੀ ਦੀ ਜਿਹੜੀਆਂ ਡਿਲੀਵਰ ਕੀਤੀਆਂ ਜਾ ਰਹੀਆਂ ਨੇ।
ਠੀਕ ਹੈ। ਫ੍ਰੀ ਹੈ, ਫ੍ਰੀ ਹੈ।
ਤੁਹਾਡਾ ਵੀ ਪਾਣੀ ਪੀਣ ਨੂੰ ਮਿਲਦਾ ਜੀ?
ਦੇਖੋ, ਬਲੱਡ ਵਾਲੀਆਂ ਚੀਜ਼ਾਂ ਇੱਥੇ ਸ਼ਰੇਆਮ ਪਈਆਂ। ਕਿੰਨਾ ਕੁ ਇੱਥੇ ਹੈਗਾ ਵਾ ਫੈਸਿਲਿਟੀ ਕੀ ਆ, ਕਿੰਨੀ ਕੁ ਸਾਫ ਸਫਾਈ ਆ?
ਹਾਂਜੀ, ਦੱਸੋ ਜੀ।
ਆਹ ਦੇਖੋ ਬਾਥਰੂਮਾਂ ਦੇ ਹਾਲ। ਇਹ ਡਾਕਟਰ ਨੂੰ ਕਹੋ ਇੱਥੇ ਬਾਥਰੂਮ ਯੂਜ਼ ਕਰਕੇ ਵਿਖਾਵੇ ਮੈਨੂੰ। ਇਹ ਫਿਲਟਰ ਵਾਲਾ ਪਾਣੀ ਪੀ ਰਹੇ ਨੇ, ਆਮ ਪਬਲਿਕ ਨੂੰ ਗੰਦਾ ਪਾਣੀ ਪਿਲਾ ਰਹੇ ਨੇ। ਕਿਉਂ? ਇਹਨਾਂ ਨੂੰ ਤਨਖਾਹਾਂ ਵੀ ਦਿਓ, ਗੰਦਗੀ ਵੀ ਅਸੀਂ ਲਈਏ, ਤੇ ਸਾਨੂੰ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ? ਇਹ ਐਸ ਸਰਕਾਰ ਦੀ ਨਹੀਂ, ਪਿਛਲੇ ਲੰਬੇ ਸਮੇਂ ਤੋਂ ਹਰ ਸਰਕਾਰ ਦਾ ਇੱਕੋ ਰਿਹਾ ਵਾ। ਗੁਰੂ ਨਾਨਕ ਹਸਪੀਟਲ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਨਾਮ ਤੋਂ ਆ, ਇਹ ਹਮੇਸ਼ਾ ਹੀ ਐਸੇ ਕੰਮ 'ਚ ਰਿਹਾ ਵਾ। ਕਿਸੇ ਨੇ ਇਹਦੇ ਸੁਧਾਰ ਵੱਲ ਕੰਮ ਨਹੀਂ ਕੀਤਾ। ਲੈਣਾ ਹੋਰ ਲੈ ਲਓ, ਕੋਈ ਗੱਲ ਨੀ। ਲੈ ਲਓ, ਲੈ ਲਓ, ਲੈ ਲਓ ਭੈਣ ਜੀ, ਕੋਈ ਗੱਲ ਨਹੀਂ, ਪਾਣੀ ਬਹੁਤ ਪਿਆ, ਪੀਓ, ਰੱਖ ਲਓ। ਹੈਲੋ, ਹੈਲੋ ਭੈਣ ਜੀ, ਹੈਲੋ, ਹੈਲੋ, ਹੈਲੋ ਪਾਣੀ। ਸਤਿ ਸ਼੍ਰੀ ਅਕਾਲ। ਆ ਪਾਣੀ ਰੱਖ ਲਓ, ਪਾਣੀ ਦਿਓ ਯਾਰ ਸਾਰਿਆਂ ਨੂੰ। ਹੈਲੋ ਭੈਣ ਜੀ, ਆ ਪਾਣੀ ਰੱਖ ਲਓ, ਪਾਣੀ ਦੀਆਂ ਪੇਟੀਆਂ ਰੱਖ ਲਓ, ਦੇ ਦਿਓ ਇੱਕ ਦੋ ਹੋਰ ਪੇਟੀਆਂ ਦੇ ਦਿਓ ਉਹਨਾਂ ਨੂੰ, ਬਾਹਰੋਂ ਬਾਹਰ ਕਿੱਥੋਂ ਵਿਚਾਰੇ ਭਰਨਗੇ। ले लो, ले लो, आप ले लो। ये लो जी, ये बाहर से लेके आए हो ना, अब नहीं जाना, ले जाओ, ले जाओ, ले जाओ, ले जाओ। ਲੋ ਭੈਣ, ਲੋ, ਲੋ ਆਂਟੀ, ਲੋ, ਹੈਲੋ, ਹੈਲੋ। ਬਾਥਰੂਮ ਦਾ ਕਿਹਾ ਵਾ ਇਹਨਾਂ ਨੂੰ, ਬਹੁਤ ਸਮੈਲ, ਬਹੁਤ ਗੰਦਗੀ ਆ ਜੀ, ਬਾਥਰੂਮ ਦਾ ਹਾਲ ਬਹੁਤ ਬੁਰਾ ਵਾ। ਐ ਲੋ, ਤੁਸੀਂ ਲੈ ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਹੋਰ ਲੈ ਜਾਓ। ਦੇਖੋ ਜੀ, ਹਾਲਾਤ ਵੇਖੋ ਫਿਲਟਰਾਂ ਦੇ। ਆ ਮੈਂ ਠੀਕ ਕਰਾਣੇ, ਬੰਦਾ ਪੁੱਛੇ। ਆਹੋ ਉੱਪਰ। ਲਓ ਮਾਤਾ ਜੀ, ਲਓ, ਲਓ, ਲਓ। ਦਿਓ, ਦਿਓ। ਪਾਪਾ ਜੀ, ਪਾਣੀ ਲੈ ਲਓ, ਆ ਲਓ ਪਾਣੀ ਪੀਓ। ਮੇਰਾ ਪੁੱਤ, ਆ ਲਓ। ਹਾਂਜੀ, ਹਾਂਜੀ ਭੈਣ ਜੀ, ਪਾਣੀ ਆ ਲਓ। ਲਓ ਭੈਣ ਜੀ, ਲਓ, ਲਓ ਮਾਤਾ ਜੀ, ਲਓ, ਲਿਓ, ਲਓ ਮਾਤਾ ਜੀ, ਲਓ, ਲਓ ਮਾਤਾ ਜੀ, ਲਓ। ਆਹ ਦੇਖੋ, ਗੁਰੂ ਨਾਨਕ ਦੇਵ ਹਸਪੀਟਲ ਐਮਰਜੈਂਸੀ ਵਾਰਡ, ਹੁਣੇ ਅਸੀਂ ਆਏ ਹਾਂ, ਇੱਥੇ ਗੰਦਗੀ ਬੜੀ ਸੀਗੀ, ਤੁਸੀਂ ਦੇਖ ਲਿਓਗੇ, ਲੇਕਿਨ ਹੁਣ ਇਹਨਾਂ ਨੇ ਤਾਲਾ ਲਾਤਾ। ਬੰਦਾ ਪੁੱਛੇ, ਬੰਦੇ ਕਿਸੇ ਮਰੀਜ਼ ਨੇ ਬਾਥਰੂਮ ਬੂਥਰੂਮ ਜਾਣਾ ਹੋਵੇ ਤੇ ਕਿੱਥੇ ਜਾਵੇ? ਇਹ ਤਾਲੇ ਦਾ ਕੀ ਮਤਲਬ ਹੈਗਾ ਇੱਥੇ?
ਭਾਈ, ਮੈਂ ਨਹੀਂ ਕੀਤਾ।
ਹਾਂ, ਕਿੰਨੇ ਕੀਤਾ ਬੰਦ? ਹੁਣ ਤਾਂ ਖੁੱਲਾ ਹੈਗਾ। ਇਹ ਬਾਥਰੂਮ, ਗੁਰੂ ਨਾਨਕ ਦੇਵ ਹਸਪੀਟਲ ਐਮਰਜੈਂਸੀ ਵਾਰਡ ਦਾ ਬਾਥਰੂਮ ਵੇਖ ਲਓ ਤੁਸੀਂ। ਆਹ ਦੇਖੋ, ਬਾਥਰੂਮ ਦੇ ਹਾਲਾਤ ਦੇਖੋ, ਇੰਨੀ ਕੁ ਇੱਥੇ ਗੰਦਗੀ ਆ। ਮਰੀਜ਼ ਮੈਂ ਕਹਿੰਦਾ ਹਸਪੀਟਲ 'ਚ ਠੀਕ ਹੋਣ ਆਂਦਾ, ਲੇਕਿਨ ਇਹ ਇੱਕ ਇਹੋ ਜਿਹਾ ਹਸਪੀਟਲ ਬਣ ਕੇ ਰਹਿ ਗਿਆ ਕਿ ਜਿੱਥੇ ਮਰੀਜ਼ ਬਿਮਾਰ ਹੋਣ ਆਉਂਦੇ ਆ। ਇਹ ਹਸਪੀਟਲ ਦੇ ਬਾਥਰੂਮ ਦਾ ਹਾਲ ਆ। ਡਾਕਟਰਾਂ ਨੂੰ ਕਹੋ ਹਾਂ ਇਹ ਬਾਥਰੂਮ ਯੂਜ਼ ਕਰਨ। ਅਸੀਂ ਆਏ ਆ ਤੇ ਇਹਨਾਂ ਨੇ ਦਬਾ ਦਬ ਤਾਲਾ ਲਾਤਾ, ਲੇਕਿਨ ਇਹਨਾਂ ਨੂੰ ਪਤਾ ਨਹੀਂ ਸੀ, ਅਸੀਂ ਪਹਿਲਾਂ ਵੀ ਕਲਿੱਪ ਲੈ ਲਿਆ ਸੀਗਾ। ਇੱਥੇ ਰਹਿ ਗਈ ਇੰਨੀ?
ਅੱਜ ਅਸੀਂ ਆਏ ਹਾਂ ਜੀ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ। ਅਸੀਂ ਇੱਕ ਮਹੀਨਾ ਪਹਿਲਾਂ ਵੀ ਇੱਥੇ ਆਏ ਸੀਗੇ, ਤੁਸੀਂ ਸਾਡੀ ਵੀਡੀਓ ਵੇਖੀ ਹੋਣੀ, ਅਸੀਂ ਉਹ ਵਾਇਰਲ ਵੀ ਕੀਤੀ ਸੀਗੀ, ਜਿਹਦੇ 'ਚ ਤੁਹਾਨੂੰ ਅਸੀਂ ਦੱਸਿਆ ਸੀਗਾ ਕਿ ਇੱਥੇ ਪਾਣੀ ਦੀ ਕੋਈ ਫੈਸਿਲਿਟੀ ਨਹੀਂ ਹੈ, ਗੰਦਗੀ ਬਹੁਤ ਜ਼ਿਆਦਾ ਵਾ, ਕੋਈ ਦੇਖ ਰੇਖ ਨਹੀਂ ਹੈ। ਅੱਜ ਅਸੀਂ ਫੇਰ ਵੇਖਦੇ ਹੋਏ ਕਿ ਇੱਥੇ ਸਾਡੀ ਵੀਡੀਓ ਵੇਖਣ ਤੋਂ ਬਾਅਦ ਵੀ ਨਾ ਪ੍ਰਸ਼ਾਸਨ ਜਾਗਾ ਤੇ ਨਾ ਇਹਨਾਂ ਦਾ ਡਿਪਾਰਟਮੈਂਟ ਜਾਗਿਆ। ਅੱਜ ਅਸੀਂ ਇੱਥੇ ਪਾਣੀ ਦੀਆਂ ਪੇਟੀਆਂ ਲਿਆਏ ਆ। ਜਿੱਦਾਂ ਤੁਸੀਂ ਪਹਿਲਾਂ ਵੀ ਵੇਖਿਆ, ਪਾਣੀ ਦੀਆਂ ਪੇਟੀਆਂ ਲਿਆ ਕੇ ਇੱਥੇ ਵੰਡਣ ਨੇ ਆ। ਇੰਨੀ ਕੁ ਪਾਣੀ ਦੀ ਪ੍ਰੋਬਲਮ ਹੈ ਇੱਥੇ, ਇੰਨੀ ਕੁ ਪ੍ਰੋਬਲਮ ਹੈ ਕਿ ਅੱਜ ਅਸੀਂ 500-700 ਪੇਟੀ ਲਿਆਂਦੀ ਸੀ ਤੇ ਆਹ ਪੇਟੀਆਂ ਦੇਖ ਲਓ ਤੁਸੀਂ, ਪਾਣੀ ਬਹੁਤ ਜ਼ਿਆਦਾ ਕਮੀ ਆ। ਅੱਜ ਅਸੀਂ ਇੱਥੇ ਪਾਣੀ ਵੰਡ ਚੱਲੇ ਆ। ਬਾਥਰੂਮਾਂ ਦਾ ਤੁਹਾਨੂੰ ਹਾਲ ਵਿਖਾਤਾ ਵਾ। ਸਾਡਾ ਸਹਿਯੋਗ ਦਿਓ, ਸਾਡਾ ਸਾਥ ਦਿਓ ਤਾਂ ਕਿ ਅੱਗੇ ਵੀ ਇਹ ਸੇਵਾ ਅਸੀਂ ਕੰਟੀਨਿਊ ਕਰ ਸਕੀਏ। ਪਾਣੀ ਚਾਹੀਏ? ਪਾਣੀ ਚਾਹੀਏ? ਦਿਓ ਇੱਕ। ਨਹੀਂ, ਆ ਲਓ। ਆ ਲਓ, ਆ ਲਓ, ਆ ਲਓ। ਲਓ, ਲਓ ਮਾਤਾ ਜੀ, ਲਓ। ਆ ਲਓ, ਆ ਲਓ, ਆ ਲਓ, ਆ ਲਓ। ਪੁੱਤ ਚੁੱਕ ਲਏਗਾ? ਆ ਲੈ ਮੇਰਾ ਪੁੱਤ, ਆ ਲੈ। ਧਿਆਨ ਨਾਲ ਫੜੀਂ, ਧਿਆਨ ਨਾਲ, ਧਿਆਨ ਨਾਲ। ਲਓ ਪਾਪਾ ਜੀ, ਲਓ, ਆ ਲਓ। ਅੱਜ ਅਸੀਂ ਆਏ ਸੀਗੇ ਜੀ ਗੁਰੂ ਨਾਨਕ ਦੇਵ ਹਸਪੀਟਲ। ਜਿੱਦਾਂ ਕਿ ਤੁਸੀਂ ਦੇਖਿਆ, ਅੱਜ ਅਸੀਂ ਇੱਥੇ ਪਾਣੀ ਦੀ ਸੇਵਾ ਸ਼ੁਰੂ ਕੀਤੀ ਆ। ਅਸੀਂ ਇੱਕ ਮਹੀਨਾ ਪਹਿਲਾਂ ਇੱਥੇ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਸੀ, ਜਿਹਦੇ 'ਚ ਅਸੀਂ ਦੱਸਿਆ ਸੀਗਾ ਕਿ ਇੱਥੇ ਪਾਣੀ ਦੀ ਬਿਲਕੁਲ ਫੈਸਿਲਿਟੀ ਨਹੀਂ, ਲੋਕੀ ਗੁਰੂ ਨਾਨਕ ਦੇਵ ਜੀ ਹਸਪੀਟਲ ਦੇ ਬਾਹਰੋਂ ਜਾ ਕੇ ਪਾਣੀ ਲਿਆ ਰਹੇ ਨੇ ਸੱਤਵੀਂ ਸੱਤਵੀਂ ਮੰਜ਼ਿਲ ਤੋਂ ਉਤਰ ਕੇ। ਲੇਕਿਨ ਅਸੀਂ ਇਹ ਵੇਖ ਕੇ ਹੈਰਾਨ ਹੋ ਗਏ ਕਿ ਵੀਡੀਓ ਇੰਨੀ ਵਾਇਰਲ ਹੋਈ, ਨਾ ਤੇ ਪ੍ਰਸ਼ਾਸਨ ਨੇ ਸੁਣੀ, ਨਾ ਤੇ ਅਧਿਕਾਰੀਆਂ ਨੂੰ ਕੋਈ ਫਰਕ ਪਿਆ। ਕਿਉਂ? ਉਹਨਾਂ ਦੇ ਆਪਣੇ ਕਮਰਿਆਂ 'ਚ ਫਿਲਟਰ ਲੱਗੇ ਆ, ਆਪਣੇ ਬਾਥਰੂਮ ਸੈਪਰੇਟ ਨੇ। ਬਾਥਰੂਮਾਂ ਦਾ ਹਾਲ ਦੱਸੀਏ, ਇੰਨੇ ਕੁ ਬਦ ਤੋਂ ਬਦਤਰ ਨੇ ਕਿ ਉੱਥੇ ਤੁਸੀਂ ਬਾਥਰੂਮ ਵੀ ਨਹੀਂ ਜਾ ਸਕਦੇ। ਤੇ ਉਹ ਬਾਥਰੂਮ ਸਿਰਫ ਮਰੀਜ਼ਾਂ ਵਾਸਤੇ ਨੇ, ਕਿਉਂਕਿ ਇੱਥੇ ਹਸਪੀਟਲ ਦਾ ਨਾਮ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਜ਼ਰੂਰ ਹੈ, ਲੇਕਿਨ ਹਾਲਾਤ ਬਦ ਤੋਂ ਬਦਤਰ ਨੇ। ਲੋਕੀ ਹਸਪੀਟਲ ਆਉਂਦੇ ਠੀਕ ਹੋਣ, ਲੇਕਿਨ ਇਹਨਾਂ ਦੇ ਜਿਹੋ ਜਿਹੇ ਬਾਥਰੂਮ ਦੇ ਹਾਲਾਤ ਨੇ, ਇੱਥੇ ਦੇ ਪੇਸ਼ੈਂਟ ਸਗੋਂ ਬਿਮਾਰ ਹੋ ਜਾਂਦਾ ਵਾ, ਜਿੰਨੇ ਗੰਦੇ ਬਾਥਰੂਮ ਨੇ। ਅੱਜ ਅਸੀਂ ਆਪ ਜੀ ਦੇ ਸਹਿਯੋਗ ਨਾਲ ਇਹ ਸੇਵਾ ਸ਼ੁਰੂ ਕੀਤੀ ਹੈ। ਆਪ ਜੀ ਦਾ ਜਦੋਂ ਤੱਕ ਸਹਿਯੋਗ ਰਿਹਾ, ਅਸੀਂ ਅੱਗੇ ਵੀ ਇਹ ਸੇਵਾ ਕਰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਿਓ ਤਾਂ ਕਿ ਇੱਥੋਂ ਦੇ ਮੰਤਰੀ ਸੰਤਰੀ ਤੇ ਜਿਹੜੇ ਡਾਕਟਰ ਨੇ ਉਹਨਾਂ ਤੱਕ, ਉੱਚ ਅਧਿਕਾਰੀਆਂ ਤੱਕ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਇੱਥੋਂ ਦੇ ਹਾਲਾਤਾਂ ਦਾ ਪਤਾ ਤਾਂ ਉਹਨਾਂ ਨੂੰ ਵੈਸੇ ਹੈਗਾ ਹੀ ਹੈ ਹਾਲਾਤਾਂ ਦਾ, ਸਿਰਫ ਉਹ ਨੀਂਦ 'ਚ ਪਏ ਨੇ ਕਿ ਉਹਨਾਂ ਨੂੰ ਕਿਤੇ ਪੈਸੇ ਨਾ ਖਰਚਣੇ ਪਏ ਨੇ। ਉਹਨਾਂ ਤੱਕ ਵੀਡੀਓ ਪਹੁੰਚਾਇਆ ਤਾਂ ਹੋ ਕਿ ਘੱਟੋ ਘੱਟ ਉਹਨਾਂ ਨੂੰ ਸ਼ਰਮ ਆਵੇ ਕਿ ਇੱਕ ਆਮ ਪਬਲਿਕ ਇਹ ਕੰਮ ਕਰ ਸਕਦੀ ਹੈ ਤੇ ਉਹਨਾਂ ਕੋਲ ਤਾਂ ਇੰਨੇ ਪੈਸੇ ਹੁੰਦੇ ਤੇ ਉਹ ਪੈਸੇ ਹੁੰਦੇ ਸੁੰਦੇ ਇਹ ਕੰਮ ਨਹੀਂ ਕਰ ਰਹੇ। ਆਪ ਜੀ ਦਾ ਧੰਨਵਾਦ। ਇੱਦਾਂ ਹੀ ਸਹਿਯੋਗ ਬਣਾ ਕੇ ਰੱਖਿਓ ਤਾਂ ਕਿ ਅੱਗੇ ਵੀ ਅਸੀਂ ਸੇਵਾ ਕਰਦੇ ਰਹੀਏ।